ਟਾਈਮ ਹੈਗਾ ਸਵੇਰ ਸਵੇਰ ਦਾ ਤੇ ਬੱਚੇ ਗਏ ਸਕੂਲ ਤੇ ਮੈਂ ਆ ਗਈ ਇੱਧਰ ਹਰਿਆਲੀ ਜਿਹੀ 'ਚ। ਮੈਨੂੰ ਇੱਕ ਵਾਰੀ ਬੜਾ ਵਧੀਆ ਲੱਗਦਾ ਇੱਧਰ ਹਰਿਆਲੀ ਜਿਹੀ 'ਚ ਆਉਣਾ। ਤੇ ਆਹ ਦੇਖੋ, ਆਪਣੇ ਹੁਣ ਨਿੰਬੂਆਂ ਦੀ ਹੋ ਗਈ ਭਰਮਾਰ, ਨਿੰਬੂ ਲੱਗ ਗਏ ਬਹੁਤ। ਤੇ ਇਹ ਜਿਹੜੀ ਆਪਾਂ ਖਾਦ ਬਣਾਈ ਸੀ, ਉਸ ਖਾਦ ਦਾ ਕਮਾਲ ਆ। ਪਹਿਲਾਂ ਇਸ ਬੂਟੇ ਨੂੰ ਨਾ ਮਤਲਬ ਕਿ ਸਾੜ ਪੈ ਗਿਆ ਸੀ, ਕਹਿ ਲਓ ਵੀ ਇੱਕ ਝੁਲਸ ਰੋਗ ਜਿਹਾ ਹੁੰਦਾ। ਹੁਣ ਦੇਖੋ, ਥੱਲੇ ਗੁੱਛਿਆਂ ਦੇ ਗੁੱਛੇ ਲੱਗੇ ਪਏ ਨੇ, ਬਹੁਤ ਜ਼ਿਆਦਾ ਭਰਿਆ ਪਿਆ ਤੇ ਵਿੱਚ ਵੱਡੇ ਛੋਟੇ। ਇੱਕ ਆ ਦੇਖੋ, ਹੁਣ ਨਾ ਨਿਊ ਫਿਰ ਲੱਗ ਰਹੇ ਆ। ਜਿਹੜੀ ਮੈਂ ਖਾਦ ਪਾਈ ਸੀ, ਇਹ ਆ ਦੇਖੋ, ਇਹ ਤਿੰਨ ਪੂਰ ਲੱਗ ਰਹੇ ਨੇ, ਇੱਕ ਉਸ ਤੋਂ ਛੋਟਾ, ਇੱਕ ਉਸ ਤੋਂ ਛੋਟਾ, ਇੱਕ ਉਸ ਤੋਂ ਛੋਟਾ, ਜਦ ਕਿ ਪਹਿਲਾਂ ਵੀ ਬਹੁਤ ਗੁੱਛਿਆਂ 'ਚ ਭਰੇ ਪਏ ਨੇ। ਆ ਦੇਖੋ ਉੱਪਰ ਵੀ। ਤੇ ਮੈਂ ਆ ਗਈ ਇੱਧਰ ਹਰਿਆਲੀ ਜਿਹੀ 'ਚ। ਮੈਨੂੰ ਇੱਕ ਵਾਰੀ ਸਵੇਰੇ ਸਵੇਰੇ ਹਰਿਆਲੀ ਜਿਹੀ 'ਚ ਘੁੰਮਣਾ ਬੜਾ ਵਧੀਆ ਲੱਗਦਾ। ਤੇ ਇੱਧਰ ਆਪਣੇ ਹੈਗੀ ਸੀ ਤੋਰੀਆਂ ਦੀ ਵੱਲ, ਉਹ ਮੈਂ ਸ਼ਾਮੀ ਤੋੜ ਲਈਆਂ ਸੀਗੀਆਂ। ਤੇ ਇਹਨਾਂ ਨੂੰ ਵੀ ਇੱਕ ਕੀੜਾ ਜਿਹਾ ਪਿਆ, ਇਹਨਾਂ ਨੂੰ ਵੀ ਉਹੀ ਜਿਹੜੀ ਆਪਾਂ ਖਾਦ ਬਣਾਈ ਸੀ ਪਾਥੀਆਂ ਦੀ, ਉਹ ਪਾਈ ਆ। ਤੇ ਹੁਣ ਪਹਿਲਾਂ ਨਾਲੋਂ ਫਰਕ ਆ, ਹੁਣ ਨਵੀਆਂ ਤੋਰੀਆਂ ਬਹੁਤ ਲੱਗ ਰਹੀਆਂ ਨੇ। ਪਹਿਲਾਂ ਦੇਖੋ ਇੱਦਾਂ ਸੁੱਕ ਜਾਂਦੀਆਂ ਸੀ, ਇੰਨੀ ਵੱਡੀ ਤੋਰੀ ਹੋ ਕੇ ਨਾ ਸੁੱਕ ਜਾਂਦੀ ਸੀ। ਫਿਰ ਆਹ ਹੁਣ ਵਿੱਚ ਨਵੀਆਂ ਤੋਰੀਆਂ ਬਹੁਤ ਲੱਗ ਰਹੀਆਂ ਨੇ। ਤੇ ਆਹ ਮੈਂ ਡੰਡੇ ਜਿਹੇ ਗੱਡ ਤੇ ਸੀ, ਮੈਂ ਕਿਹਾ ਕੁਛ ਵੇਲਾਂ ਜਿਹੀਆਂ ਇਹਦੇ ਤੇ ਚੜ੍ਹਾ ਦਿੰਦੀ ਹਾਂ। ਤੇ ਉੱਧਰ ਆਪਣੇ ਹੁਣ ਕੇਲਿਆਂ ਨੂੰ ਵੀ ਉਹ ਦੁੰਬ ਜਿਹੇ ਨਿਕਲ ਆਏ ਆ, ਕੇਲੇ ਲੱਗਣਗੇ। ਇੱਧਰ ਪਪੀਤਿਆਂ ਨੂੰ ਵੀ ਝੁਲਸ ਰੋਗ ਜਿਹਾ ਹੋਇਆ ਸੀ, ਇਹ ਵੀ ਹੁਣ ਠੀਕ ਨੇ। ਤੇ ਅਮਰੂਦ ਨੂੰ ਵੀ ਦੋ ਕੁ ਅਮਰੂਦ ਲੱਗੇ ਸੀਗੇ। ਤੇ ਅਮਰੂਦ ਨੂੰ ਨਾ ਆਪਣੇ ਦੋ ਕੁ ਅਮਰੂਦ ਲੱਗੇ ਸੀਗੇ। ਗੰਨਿਆਂ ਦੇ ਵਿੱਚ ਨਾ ਚੰਗੀ ਤਰ੍ਹਾਂ ਅਮਰੂਦ ਦਾ ਬੂਟਾ ਦਿਖਾਈ ਨਹੀਂ ਦੇ ਰਿਹਾ। ਤੇ ਉੱਧਰ ਥੱਲੇ ਤਰੇਲ ਬੜੀ ਆ। ਤੇ ਹੁਣ ਮੈਂ ਨਾ ਵੱਢ ਕੇ ਲਿਆਉਂਦੀ ਹਾਂ ਆਪਣੇ, ਉਹ ਚਾਹ ਬਣਾਉਣ ਲੱਗੀ ਹਾਂ। ਮੈਨੂੰ ਬਹੁਤ ਆਰਾਮ ਆ ਗਿਆ ਤੇ ਮੈਂ ਕਿਹਾ ਚਾਹ ਬਣਾਉਣ ਵਾਸਤੇ ਮੈਂ ਲੈ ਕੇ ਆਵਾਂ ਗਰੀਨ ਟੀ ਦੇ ਪੱਤੇ। ਮੈਂ ਇੱਧਰ ਆ ਗਈ ਹਾਂ ਉੱਪਰ। ਤੇ ਉੱਪਰ ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ ਵੀ ਮੈਨੂੰ ਬੂਟਿਆਂ ਦਾ ਬਹੁਤ ਸ਼ੌਂਕ ਆ। ਮੈਂ ਜਿੱਥੇ ਕਿੱਥੇ ਹਰ ਥਾਂ 'ਤੇ ਬਹੁਤ ਗਮਲੇ ਰੱਖੇ ਹੋਏ ਨੇ। ਤੇ ਆ ਇੱਕ ਨਾ ਹਜੇ ਮੈਂ ਇਹਦੇ ਵਿੱਚ ਮਤਲਬ ਕਿ ਦੇ ਦਿੱਤਾ ਕਿਸੇ ਨੂੰ, ਉਹਨਾਂ ਨੇ ਮੰਗਿਆ ਸੀ। ਵੈਸੇ ਇਹਦੀ ਟਾਹਣੀ ਲਗਾ ਲਈਏ ਨਾ, ਫਿਰ ਮੈਂ ਸੋਚਿਆ ਵੀ ਚਲੋ ਮੈਂ ਵੀ ਇੰਨੇ ਕੀ ਕਰਨੇ ਆ। ਤੇ ਆਹ ਦੇਖੋ, ਜਿਹੜੇ ਇਹਦੇ ਆਹ ਕੂਲੇ ਕੂਲੇ ਪੱਤੇ ਆ ਨਾ, ਆਹ ਇਹ ਮੈਂ ਪੰਜ ਪੱਤੇ, ਇਹਦੀ ਸਮੈਲ ਵੀ ਹੁਣ ਨਾ ਮਤਲਬ ਖੁਸ਼ਬੂ ਇੰਨੀ ਜ਼ਿਆਦਾ ਸੋਹਣੀ ਆ ਰਹੀ ਨਾ, ਜੀ ਕਰਦਾ ਉੱਦਾਂ ਹੀ ਬੰਦਾ ਹੱਥ 'ਚ ਫੜ ਕੇ ਤੇ ਇਹਦੀ ਸਮੈਲ ਜਿਹੀ ਲਵੇ, ਤੇ ਉਹ ਵੀ ਬੜਾ ਵਧੀਆ ਲੱਗਦਾ।
ਤੇ ਬਸ ਆਪਾਂ ਨੂੰ ਚਾਹ ਵਾਸਤੇ ਇੱਦਾਂ ਦੇ ਨਰਮ ਨਰਮ ਜਿਹੇ। ਤੇ ਮੈਂ ਨਾ ਇੱਦਾਂ ਹੀ ਕਾੜਾ ਬਣਾ ਕੇ ਚਾਹ ਪੀ ਕੇ ਆਪਣੇ ਆਪ ਨੂੰ ਠੀਕ ਕੀਤਾ ਵੀ ਮੈਨੂੰ ਕਹਿ ਵਾਇਰਲ ਬੁਖਾਰ ਦੱਸਿਆ ਸੀ ਡਾਕਟਰ ਨੇ, ਤੇ ਮੈਂ ਇੱਕ ਵਾਰੀ ਤਾਂ ਜ਼ਰੂਰ ਦਵਾਈ ਲਈ, ਉਹ ਵੀ ਹਲਕੀ ਜਿਹੀ ਦਵਾਈ ਸੀ। ਇੱਥੇ ਸਾਡੇ ਮੁਹੱਲੇ ਦਾ ਹੀ ਡਾਕਟਰ ਸੀਗਾ, ਉਹ ਕਹਿੰਦਾ ਇਹ ਸਭ ਨੂੰ ਹੀ ਹੋ ਰਿਹਾ ਆ। ਤੇ ਫਿਰ ਉਸ ਤੋਂ ਬਾਅਦ ਮੈਂ ਇੱਦਾਂ ਮਤਲਬ ਦੇਸੀ ਇਲਾਜ ਦੇ ਨਾਲ ਹੀ ਠੀਕ ਕੀਤਾ। ਆਹ ਦੇਖੋ, ਮੇਰੇ ਥਾਂ ਥਾਂ 'ਤੇ ਗਮਲੇ ਰੱਖੇ ਹੁੰਦੇ ਆ, ਹਰ ਤਰ੍ਹਾਂ ਦੀ ਦੁਪਹਿਰ ਖਿੜੀ, ਹਰ ਤਰ੍ਹਾਂ ਦਾ। ਤੇ ਹੁਣ ਆਪਾਂ ਚੱਲਦੇ ਹਾਂ ਥੱਲੇ, ਆਏ ਸੀ ਉੱਪਰ, ਤੇ ਉੱਧਰ ਆਪਾਂ ਬਾਲਕੋਨੀ 'ਚ ਹਜੇ ਸਾਰੇ ਸਫਾਈ ਕਰਨ ਵਾਲੀ ਆ, ਬੱਚੇ ਗਏ ਆ, ਇੱਧਰ ਗੰਢਿਆਂ 'ਚ ਹੱਥ ਮਾਰਨ ਵਾਲਾ ਆ, ਬੜਾ ਪੜਥੋਲ ਪਿਆ ਹੁੰਦਾ, ਕੀ ਕਰੀਏ। ਤੇ ਆਹ ਦੇਖੋ ਕੱਪੜਿਆਂ ਦਾ ਸਿਸਟਮ, ਬਹੁਤ ਕੰਮ ਖਰਾਬ ਵੀ ਰਹਿੰਦਾ। ਹੁਣ ਇੱਧਰ ਇੱਕ ਵਾਰੀ ਥੋੜ੍ਹੀ ਜਿਹੀ ਸਫਾਈ ਕਰਕੇ ਜਾਊਂਗੀ ਉੱਪਰ ਆ ਕੇ, ਤੇ ਹੁਣ ਉੱਪਰ ਸਫਾਈ ਕਰਦੀ ਹਾਂ। ਤੇ ਬਸ ਇੱਦਾਂ ਸਾਰੀ ਦਿਹਾੜੀ ਨਾ ਨਿਕਲ ਜਾਂਦੀ ਆ। ਤੇ ਹੁਣ ਥੋੜ੍ਹਾ ਜਿਹਾ ਇੱਕ ਵਾਰੀ ਥੱਲੇ ਕੰਮ ਕਰ ਲਵਾਂ, ਫਿਰ ਉੱਪਰ ਕਰੂੰਗੀ ਆਣ ਕੇ ਦੁਬਾਰਾ। ਬਣਾ ਲਈਏ ਚਾਹ। ਤੇ ਆਹ ਆਪਣਾ ਆਟਾ ਆ ਗਿਆ ਪੀਸ ਕੇ, ਹਜੇ ਇਹਦੇ ਵਿੱਚ ਮੈਂ ਦੋ ਡੰਗ ਗੁੰਨ ਵੀ ਲਿਆ ਆ। ਹੁਣ ਇਹਨੂੰ ਆਪਾਂ ਪਾਉਂਦੇ ਹਾਂ ਉੱਧਰ ਢੋਲੀ ਦੇ ਵਿੱਚ ਤੇ ਡਰੰਮੀ 'ਚ ਪਾ ਕੇ ਫਿਰ ਕੰਮ ਨਿਬੇੜਦੇ ਹਾਂ। ਇਹ ਪਿਆ ਆ ਹਜੇ ਆਪਣਾ। ਤੇ ਇੱਧਰ ਡਰਾਇੰਗ ਰੂਮ ਦੀ ਸਾਰੀ ਸਫਾਈ ਕਰਨ ਵਾਲੀ ਆ, ਇਹ ਕਰਦੀ ਹਾਂ। ਤੇ ਆ ਸਵੇਰੇ ਇੱਥੇ ਪ੍ਰੈਸ ਪ੍ਰੂਸ ਕਰੀਦੇ ਆ। ਤੇ ਇੱਧਰ ਸਾਰੇ ਆ ਹੁਣ ਸਾਰੇ ਇੱਕ ਵਾਰੀ ਦੁਬਾਰਾ ਸਫਾਈ ਕਰੂੰਗੀ। ਸਫਾਈ ਕਰਕੇ ਤੇ ਫਿਰ ਮੀਂਹ ਨਹੀਂ ਹਟ ਰਹੇ। ਆਹ ਦੇਖੋ, ਮੈਟ ਵੀ ਧੋਣ ਵਾਲਾ, ਉਸ ਦਿਨ ਮੈਂ ਮੈਟ ਕੱਢਣਾ ਸੀਗਾ ਤੇ ਮੇਰੇ ਨਾ ਸੱਟ ਵੀ ਲੱਗ ਗਈ, ਪਰ ਮੀਂਹ ਨੇ ਇੰਨੀ ਕੁ ਜ਼ਿਆਦਾ ਮੱਤ ਮਾਰੀ ਆ ਵੀ ਬਹੁਤ ਹੀ ਜ਼ਿਆਦਾ ਮੱਤ ਮਾਰੀ ਆ। ਤੇ ਹੁਣ ਮੈਂ ਇੱਕ ਵਾਰੀ ਵੀ ਚਲੋ ਜੀ, ਹੁਣ ਆਪਾਂ ਇੱਧਰ ਆ ਜਾਂਦੇ ਹਾਂ ਕਿਚਨ 'ਚ। ਕਿਚਨ ਵੀ ਹਜੇ ਸਵੇਰੇ ਸਵੇਰੇ ਬੱਚੇ ਸਕੂਲ ਗਏ ਆ, ਹਜੇ ਸਾਰੇ ਖਲਾਰਾ ਪਿਆ ਹੋਇਆ ਆ। ਤੇ ਇੱਧਰ ਮੈਂ ਲੱਗੀ ਆ ਚਾਹ ਬਣਾਉਣ, ਤੇ ਮੈਂ ਲੈ ਆਈ ਆ ਆਹ ਪੱਤੇ ਤੋੜ ਕੇ, ਤੇ ਆਹ ਇਹਦੀ ਕਟਿੰਗ ਇੱਧਰੋਂ ਕਰ ਲੂੰਗੀ ਤੇ ਇਹਨੂੰ ਛੋਟੇ ਛੋਟੇ ਪੀਸ ਕਰਕੇ। ਤੇ ਚਲੋ ਜੀ, ਆਪਾਂ ਬਣਾਉਂਦੇ ਆ ਚਾਹ। ਆਪਾਂ ਕਰ ਲਈ ਤਿਆਰੀ। ਆਹ ਹੈਗੇ ਆ ਇੱਟ ਸਿੱਟ ਦੇ ਪੱਤੇ, ਆਹ ਜਿਹੜੇ ਪੱਤੇ ਨੇ ਇੱਟ ਸਿੱਟ, ਇਹ ਆਪਣੇ ਨਾ ਆਪਾਂ ਇੱਕ ਵਾਰੀ ਇਹਨੂੰ ਲਗਾ ਦਈਏ ਇੱਕ ਟਾਹਣੀ ਨੂੰ, ਤੇ ਇਹ ਆਪਣੇ ਵੈਸੇ ਗਮਲੇ 'ਚ ਲਗਾ ਲਓ, ਕਿਤੇ ਵੀ ਲਗਾ ਲਓ, ਇਹ ਫਿਰ ਸਾਗ 'ਚ ਵੀ ਪੈ ਜਾਂਦੀ। ਤੇ ਜੇ ਤੁਹਾਡੇ ਕੋਲ ਕਿਆਰੀ ਹੈਗੀ ਜਾਂ ਬਾਹਰ ਕੋਈ ਖੁੱਲ੍ਹਾ ਪਲਾਟ ਹੈਗਾ, ਤੁਸੀਂ ਉੱਥੇ ਵੀ ਲਾ ਸਕਦੇ। ਖੇਤਾਂ ਵਿੱਚ ਤਾਂ ਇਹ ਆਮ ਹੀ ਹੁੰਦੀ ਇੱਟ ਸਿੱਟ। ਤੇ ਆਹ ਹੈਗਾ ਆਪਣੇ ਕੋਲ ਜਵੈਨ ਪਲਾਂਟ ਦੇ ਪੱਤੇ, ਤੇ ਇਹ ਮੈਂ ਪਾਏ ਆ ਚਾਰ ਪੱਤੇ, ਇਹ ਵੀ ਉੱਪਰੋਂ ਕੁੰਬਲੀਆਂ ਤੋੜੀਆਂ ਹੋਈਆਂ। ਤੇ ਆਹ ਇੱਧਰ ਹੈਗਾ ਆ ਪਖੜਾ, ਇਹ ਵੀ ਆਪਾਂ ਇੱਕ ਵਾਰੀ ਟਾਹਣੀ ਲਗਾ ਦਈਏ ਨਾ ਤੇ ਇਹ ਵੀ ਆਪਣੇ ਆਮ ਹੀ ਹੋ ਜਾਂਦਾ। ਇਹਦੀਆਂ ਨਾ ਆਹ ਦੇਖੋ, ਮੈਂ ਤੋੜ ਕੇ ਲਿਆਈ ਸੀ ਬਾਹਰੋਂ, ਇਹਦੀਆਂ ਕਰੂੰਬਲਾਂ ਤੋੜਨੀਆਂ ਨੇ ਉੱਪਰੋਂ। ਆਹ ਜਿਹੜੀ ਉੱਪਰੋਂ ਕਰੂੰਬਲ ਹੁੰਦੀ ਹੈ ਨਾ, ਆਹ ਵਾਲੀ, ਇਹ ਕਰੂੰਬਲ ਤੋੜਨੀ ਹੈ। ਆਹ ਆਹ ਜਿਸ ਤਰ੍ਹਾਂ ਆਹ ਇਹਦੀ ਨਹੀਂ ਮੈਂ ਤੋੜੀ, ਵੈਸੇ ਮੈਨੂੰ ਇੰਨਾ ਹੀ ਚਾਹੀਦਾ ਸੀਗਾ, ਤੇ ਆਹ ਬਾਕੀ ਸਾਰਿਆਂ ਦੀਆਂ ਤੋੜੀਆਂ ਹੋਈਆਂ। ਇਹ ਕਰੂੰਬਲਾਂ ਤੋੜ ਲੈਣੀਆਂ ਨੇ। ਤੇ ਆਹ ਹੈਗੀ ਗ੍ਰੀਨ ਟੀ ਤੇ ਆਹ ਹੈਗੀਆਂ ਕਾਲੀਆਂ ਮਿਰਚਾਂ, ਤੇ ਇਹ ਵੀ ਆਪਾਂ ਬਣਾਵਾਂਗੇ ਚਾਹ। ਤੇ ਇਹ ਤੁਸੀਂ ਚਾਹ ਬਣਾ ਕੇ ਹਫ਼ਤੇ 'ਚ ਇੱਕ ਵਾਰੀ, ਪੰਦਰਾਂ ਦਿਨਾਂ ਬਾਅਦ ਇੱਕ ਵਾਰੀ, ਜੇ ਤੁਹਾਡਾ ਗਲਾ ਖਰਾਬ ਆ ਤਾਂ ਤੁਸੀਂ ਮਤਲਬ ਪਚਾ ਸਕਦੇ ਆ। ਤੇ ਕਿਉਂਕਿ ਕਈ ਵਾਰੀ ਇਹ ਹੁੰਦਾ ਕਿ ਇਹਦੇ ਵਿੱਚ ਜਿਹੜਾ ਭਖੜਾ ਆ ਉਹ ਤੁਸੀਂ ਘੱਟ ਮਾਤਰਾ 'ਚ ਲੈ ਸਕਦੇ, ਸਿਰਫ ਇੰਨਾ ਹੀ ਪਾ ਸਕਦੇ ਆ। ਜੇ ਕਿਸੇ ਨੂੰ ਜਿਵੇਂ ਮਤਲਬ ਕੋਈ ਪਿੱਤਵਾਤ ਦਾ ਹੁੰਦਾ ਆ ਨਾ, ਤੇ ਉਹ ਇਹਦੀ ਮਾਤਰਾ, ਇਹ ਗਰਮ ਹੁੰਦਾ, ਇਸ ਕਰਕੇ ਇਹਨੂੰ ਥੋੜ੍ਹਾ ਤੁਸੀਂ ਘੱਟ ਵੀ ਲੈ ਸਕਦੇ। ਇਹ ਤੁਹਾਡੀ ਆਪਣੀ ਮਰਜ਼ੀ ਹੈ, ਕਿਉਂਕਿ ਅਸੀਂ ਤਾਂ ਬਣਾ ਕੇ ਪੀਂਦੇ ਹਾਂ, ਸਾਨੂੰ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਤੇ ਆਹ ਮਿਰਚਾਂ ਮੈਂ ਚਾਰ ਲਈਆਂ ਨੇ ਛੋਟੀਆਂ ਛੋਟੀਆਂ, ਤੇ ਆਹ ਆਪਣੇ ਗ੍ਰੀਨ ਟੀ ਆਪਾਂ ਲਾਈ ਹੋਈ ਆ, ਸਾਰਾ ਕੁਛ ਆਪਾਂ ਲਾਇਆ ਹੀ ਹੋਇਆ। ਆਹ ਇੱਟ ਸਿੱਟ ਤੇ ਆਹ ਹੈਗੇ ਆ ਜਵੈਨ ਪਲਾਂਟ। ਤੇ ਚਲੋ ਜੀ, ਆਦਰ ਲਿਆ ਇੱਕ ਗਲਾਸ ਪਾਣੀ। ਆਹ ਹੈਗੀ ਮੇਰੀ ਚਾਹ ਵਾਲੀ ਕੜਾਹੀ, ਤੇ ਇੱਧਰ ਪਾਣੀ ਪਾਤਾ ਆਪਾਂ। ਹੁਣ ਆਪਾਂ ਆਹ ਪਾਤਾ ਭਖੜਾ, ਤੇ ਹੁਣ ਆਪਾਂ ਪਾਤੇ ਆਹ ਜਵੈਨ ਪਲਾਂਟ ਪੱਤੇ, ਆਹ ਪਾਤੇ ਆਪਾਂ ਇੱਟ ਸਿੱਟ ਦੇ ਪੱਤੇ, ਤੇ ਆਹ ਪਾਤੀ ਆਪਾਂ ਗ੍ਰੀਨ ਟੀ, ਤੇ ਆਹ ਪਾਤੀਆਂ ਆਪਾਂ ਕਾਲੀਆਂ ਮਿਰਚਾਂ। ਹੁਣ ਆਪਾਂ ਇਹਨੂੰ ਉਨੀ ਦੇਰ ਤੱਕ ਮਤਲਬ ਕਿ ਕਰਾਂਗੇ ਜਿੰਨੀ ਦੇਰ ਤੱਕ ਇਹ ਪਾਣੀ ਹਾਫ ਨਾ ਹੋ ਜਾਵੇ। ਇੱਕ ਗਲਾਸ ਤੋਂ ਮਤਲਬ ਕਿ ਅੱਧਾ ਗਲਾਸ ਪਾਣੀ ਦਾ, ਇਹਨੂੰ ਅੱਧਾ ਗਲਾਸ ਪਾਣੀ ਦਾ ਕਰਨਾ। ਇਹਨੂੰ ਉਬਾਲੇ ਆ ਜਾਣਗੇ ਤੇ ਇਹ ਯੈਲੋ ਕਲਰ 'ਚ ਬਦਲ ਜਾਏਗਾ। ਇਹ ਆਪਣੇ ਸਰੀਰ ਲਈ, ਆਪਣੇ ਗਲੇ ਲਈ, ਆਪਣੀ ਫੂਡ ਪਾਈਪ ਲਈ, ਖਾਸ ਕਰਕੇ ਫੂਡ ਪਾਈਪ ਨੂੰ ਸਾਫ਼ ਕਰਦਾ ਤੇ ਲਈ ਬਹੁਤ ਹੀ ਜ਼ਿਆਦਾ ਵਧੀਆ। ਮੈਂ ਕਈ ਜੇਕਰ ਤੁਸੀਂ ਇੱਦਾਂ ਨਹੀਂ ਪੀ ਸਕਦੇ, ਤੁਸੀਂ ਇੱਕ ਅੱਧਾ ਚਮਚਾ ਸ਼ੱਕਰ ਦਾ ਪਾ ਸਕਦੇ ਆ, ਪਰ ਬਹੁਤ ਵਧੀਆ ਹੋਵੇ ਜੇਕਰ ਤੁਸੀਂ ਕੋਈ ਵੀ ਮਿੱਠਾ ਚੇ ਮਿਸ਼ਰੀ, ਸ਼ੱਕਰ ਜਾਂ ਚੀਨੀ ਦੀ ਵਰਤੋਂ ਨਾ ਕਰੋ ਤਾਂ ਬਹੁਤ ਵਧੀਆ ਹੋਵੇਗਾ। ਜੇ ਕਿਸੇ ਵੀ ਮਿੱਠੇ ਦੀ ਵਰਤੋਂ ਨਾ ਕਰੋ, ਇਹਨੂੰ ਇਸੇ ਤਰ੍ਹਾਂ ਹੀ ਪੀਓ, ਤੇ ਇਹ ਆਪਣੀ ਸਿਹਤ ਲਈ ਇੰਨਾ ਕੁ ਜ਼ਿਆਦਾ ਵਧੀਆ ਨਾ, ਤੁਸੀਂ ਇੱਕ ਦੋ ਵਾਰੀ ਪੀ ਕੇ ਦੇਖੋ ਤੇ ਫਿਰ ਬਾਅਦ ਵਿੱਚ ਮੈਨੂੰ ਕਮੈਂਟਸ ਵਿੱਚ ਦੱਸਿਓ ਵੀ ਇਹਦਾ ਰਿਜ਼ਲਟ। ਤੇ ਤੁਸੀਂ ਇਹਦੀ ਮਾਤਰਾ ਘਟਾ ਸਕਦੇ ਹੋ, ਜਿਵੇਂ ਆਹ ਜਿਹੜੇ ਆਪਣੇ ਆਹ ਪੱਤੇ ਨੇ, ਇਹਨਾਂ ਨੂੰ ਤੁਸੀਂ, ਪਾਣੀ ਗਰਮ ਹੋ ਗਿਆ, ਇਹਨਾਂ ਦੀ ਮਾਤਰਾ ਘਟਾ ਸਕਦੇ ਹੋ। ਕਾਲੀਆਂ ਮਿਰਚਾਂ ਦੋ ਮਿਰਚਾਂ ਪਾ ਸਕਦੇ ਹੋ, ਤੇ ਭਖੜਾ ਵੀ ਇੱਕ ਦੋ ਪੱਤੇ ਪਾ ਸਕਦੇ ਹੋ ਛੋਟੇ ਛੋਟੇ, ਪਰ ਇਹ ਚਾਹ ਨੂੰ ਬਣਾ ਕੇ ਜ਼ਰੂਰ ਪੀਓ। ਤੇ ਲਓ ਜੀ, ਹੁਣ ਇਹ ਆਪਾਂ ਇਹਨੂੰ ਰਿੰਨਣ ਵਾਸਤੇ ਰੱਖ ਦਿੱਤਾ, ਤੇ ਇਹ ਰਿੱਝ ਰਿੱਝ ਕੇ ਜਦੋਂ ਇਹਦਾ ਯੈਲੋ ਕਲਰ ਹੋ ਜਾਏਗਾ ਤੇ ਇਹ ਗਲਾਸ ਅੱਧਾ ਰਹਿ ਜਾਏਗਾ, ਫਿਰ ਇਹਨੂੰ ਸਿਪ ਸਿਪ ਕਰਕੇ ਪੀਣਾ, ਘੁੱਟ ਘੁੱਟ ਕਰਕੇ। ਇਹ ਨਹੀਂ ਵੀ ਇੱਕੋ ਵਾਰੀ ਨਹੀਂ ਅੰਦਰ ਸੁੱਟ ਲੈਣਾ, ਇਹਨੂੰ ਬੈਠ ਕੇ ਆਰਾਮ ਨਾਲ ਇੱਕ ਇੱਕ ਘੁੱਟ ਕਰਕੇ, ਤੇ ਸਾਡੇ ਗਲੇ ਦੀ ਪੂਰੀ ਤਰ੍ਹਾਂ ਨਾਲ ਸਫਾਈ ਕਰੇਗਾ। ਜਿਹੜਾ ਵਿੱਚ ਰੇਸ਼ਾ ਵਗੈਰਾ ਜੰਮਿਆ ਹੋਏਗਾ ਨਾ, ਬਿਲਕੁਲ ਕਲੀਨ ਹੋ ਜਾਏਗਾ, ਫੂਡ ਪਾਈਪ ਜਮ੍ਹਾਂ ਸਾਫ਼ ਹੋ ਜਾਏਗੀ। ਤੇ ਚਲੋ ਜੀ, ਹੁਣ ਆਪਾਂ ਕਰ ਲਈਏ ਤਿਆਰੀ, ਇਹ ਬਣ ਜਾਵੇ ਚਾਹ। ਹਾਂ, ਕਾੜਾ ਬਣ ਕੇ ਹੋ ਗਿਆ ਤਿਆਰ। ਚਾਹੇ ਇਹਨੂੰ ਤੁਸੀਂ ਚਾਹ ਕਹਿ ਲਓ, ਚਾਹੇ ਕਾੜਾ। ਆ ਦੇਖੋ, ਇਹ ਹਲਕੇ ਯੈਲੋ ਕਲਰ ਦਾ ਹੋਇਆ। ਕਈ ਵਾਰੀ ਹੈ ਨਾ ਆਪਾਂ ਔਰੇਂਜ ਜਿਹੇ ਕਲਰ ਦਾ ਦੇਖਦੇ ਹਾਂ ਤੇ ਉਹ ਵਿੱਚ ਸ਼ੱਕਰ ਪਾਈ ਹੁੰਦੀ ਆ, ਇਸ ਕਰਕੇ ਇਹਦਾ ਕਲਰ ਇਸ ਤਰ੍ਹਾਂ ਦਾ ਰਹੇਗਾ, ਕਿਉਂਕਿ ਜਿਹੜੀ ਓਰੀਜਨਲ ਚੀਜ਼ ਹੈ। ਹੁਣ ਆਪਾਂ ਇਹਨੂੰ ਇੱਦਾਂ ਪੁਣ ਲੈਂਦੇ ਹਾਂ ਇੱਕ ਕੌਲੇ ਦੇ ਵਿੱਚ। ਇਹ ਦੇਖੋ, ਸਾਰਾ ਕੁਛ ਆਪਾਂ ਨੂੰ ਫ੍ਰੀ ਦੇ ਵਿੱਚ ਮਿਲਿਆ ਹੈ, ਕੋਈ ਵੀ ਚੀਜ਼ ਆਪਾਂ ਮੁੱਲ ਨਹੀਂ ਲਈ। ਮਿਰਚਾਂ ਕੀ ਪੱਚੀ ਪੈਸੇ ਦੀਆਂ ਚਾਰ ਮਿਰਚਾਂ ਹੋਣਗੀਆਂ, ਬਾਕੀ ਸਾਰਾ ਕੁਛ, ਸਾਰੇ ਪੌਦੇ ਆਪਣੇ। ਤੇ ਇਹ ਆਪਾਂ ਇਹਦੇ ਵਿੱਚ ਗਲਾਸ ਦੇ ਵਿੱਚ ਪਾ ਲੈਂਦੇ ਹਾਂ। ਇਹ ਆਪਾਂ ਉਹ ਗਲਾਸ ਵੱਡਾ ਸੀ ਨਾ, ਤੇ ਇਹ ਗਲਾਸ ਹੈਗਾ ਛੋਟਾ, ਤੇ ਇਹ ਹਾਫ ਹਾਫ, ਅੱਧਾ ਮੈਂ ਪੀਵਾਂਗੀ, ਅੱਧਾ ਤੁਹਾਡੇ ਅੰਕਲ ਜੀ ਪੀਣਗੇ। ਤੇ ਇਹ ਆਪਣੇ ਸਰੀਰ ਦਾ ਜਿਹੜਾ ਸਭ ਤੋਂ ਮੇਨ ਗੱਲ, ਆਪਣੇ ਗਲੇ ਨੂੰ ਇੰਨਾ ਕੁ ਆਪਣਾ ਗਲਾ ਹਲਕਾ, ਆਵਾਜ਼ ਇੰਨੀ ਸੋਫਟ ਹੋ ਜਾਂਦੀ ਨਾ, ਐ ਕਲੀਅਰ ਆਵਾਜ਼। ਤੁਸੀਂ ਮੇਰੀ ਆਵਾਜ਼ ਤੋਂ ਹੀ ਦੇਖ ਲਓ, ਮੇਰੀ ਬਾਹਠ ਸਾਲ ਉਮਰ ਆ, ਆਵਾਜ਼ ਮੇਰੀ ਬਿਲਕੁਲ ਮਤਲਬ ਸਾਫ਼ ਆ। ਤੇ ਇਸ ਕਰਕੇ ਇੱਦਾਂ ਦਾ ਜਿਹੜਾ ਇਹ ਫ੍ਰੀ ਵਿੱਚ ਮਿਲਿਆ ਹੋਇਆ ਤੱਤ ਆ ਆਪਾਂ ਨੂੰ ਸਾਰੇ। ਤੇ ਚਲੋ ਜੀ, ਹੁਣ ਆਪਾਂ ਇਹਨੂੰ ਹੌਲੀ ਹੌਲੀ ਕਰਕੇ ਸਿਪ ਸਿਪ ਕਰਕੇ ਪੀਣਾ, ਮਤਲਬ ਕਿ ਜਿਵੇਂ ਇੱਕ ਇੱਕ ਘੁੱਟ ਥੋੜ੍ਹਾ ਜਿਹਾ ਠੰਡਾ ਹੋ ਜਾਵੇ, ਇੱਕ ਘੁੱਟ ਭਰ ਲਿਆ, ਥੋੜ੍ਹਾ ਕੁਛ ਸੈਕਿੰਡ ਲਈ ਆਪਾਂ ਫਿਰ ਰੁਕ ਗਏ, ਫਿਰ ਇੱਕ ਸਿਪ ਪੀ ਲਈ, ਫਿਰ ਕੁਛ ਸੈਕਿੰਡ ਲਈ ਰੁਕ ਗਏ। ਇਸ ਤਰ੍ਹਾਂ ਇਹਨੂੰ ਸਿਪ ਸਿਪ ਕਰਕੇ ਪੀਵਾਂਗੇ ਤੇ ਆਪਣੇ ਗਲੇ ਨੂੰ ਬਹੁਤ ਹੀ ਜ਼ਿਆਦਾ ਆਰਾਮ ਦੇਵੇਗਾ। ਧੰਨਵਾਦ ਜੀ ਸਾਰਿਆਂ ਦਾ, ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤੇ ਤੁਸੀਂ ਸਬਸਕ੍ਰਾਈਬ ਘੱਟ ਕਰਦੇ ਹੋ ਪਲੀਜ਼। ਵੈਸੇ ਬਹੁਤ ਵਧੀਆ ਰਿਸਪੌਂਸ ਦਿੱਤਾ, ਐਡੀ ਗੱਲ ਨਹੀਂ, ਬਹੁਤ ਸਪੋਰਟ ਕੀਤੀ ਹੈ, ਤੇ ਪਲੀਜ਼ ਤੁਸੀਂ ਹੋਰ ਵੀ ਹੈਲਪ ਕਰੋ, ਤੇ ਮੈਨੂੰ ਤੁਹਾਡੀ ਹੈਲਪ ਦੀ ਲੋੜ ਆ, ਤੇ ਇਹ ਕਿਰਪਾ ਕਰਕੇ ਆ ਇੱਕ ਵਾਰੀ ਜ਼ਰੂਰ ਬਣਾ ਕੇ ਪੀਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਜੀ।